ਸਰਦਾਰ ਊਧਮ ਸਿੰਘ ਨੇ ਸਰ ਮਾਈਕਲ ਓਡਵਾਇਰ ਨੂੰ ਮਾਰਨ ਦੀ ਖਾਤਰ ਪੂਰੇ 21 ਸਾਲ ਉਡੀਕ ਕੀਤੀ। ਪਰ ਸਿੱਖ ਕੌਮ ਦੇ ਵਿੱਚ ਇੱਕ ਉਹ ਵੀ ਬਦਲਾ ਸੀ ਜਿਹਦੇ ਲਈ ਸਿੱਖ 60 ਸਾਲ ਉਡੀਕ ਕਰਦੇ ਰਹੇ। ਜਿਸ ਮੌਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਖਬਰ ਲੈ ਕੇ ਨੂਰਾ ਮਾਹੀ ਰਾਏਕੋਟ ਦੀ ਧਰਤੀ ਤੇ ਪੁੱਜਾ ਤੇ ਕਲਗੀਧਰ ਪਾਤਸ਼ਾਹ ਨੇ ਫਿਰ ਆਪਣੇ ਤੀਰ ਦੀ ਮੁਖੀ ਦੇ ਨਾਲ ਜ਼ਮੀਨ ਦੇ ਵਿੱਚੋਂ ਕਾਹੀ ਦਾ ਬੂਟਾ ਪੁੱਟ ਕੇ ਇਹ ਬਚਨ ਕੀਤੇ ਸੀ ਕਿ ਅੱਜ ਤੋਂ ਮੁਗਲਾਂ ਦੀ ਜੜ ਪੁੱਟੀ ਗਈ। ਪਰ ਉੱਥੇ ਦਸ਼ਮੇਸ਼ ਪਿਤਾ ਨੇ ਦੋ ਹੋਰ ਬਚਨ ਵੀ ਸਾਂਝੇ ਕੀਤੇ ਸੀ। ਜਿਨ੍ਹਾਂ ਨੇ ਹਾਅ ਦਾ ਨਾਅਰਾ ਮਾਰਿਆ, ਉਹਨਾਂ ਮਲੇਰਕੋਟਲੀਆਂ ਦੀ ਜੜ ਹਰੀ ਰਵੇਗੀ ਤੇ ਜਿਨ੍ਹਾਂ ਨੇ ਜ਼ੁਲਮ ਕੀਤਾ ਏ, ਉਸ ਸਰਹੰਦ ਸ਼ਹਿਰ ਦੀਆਂ ਇੱਟਾਂ ਸਿੱਖ ਸਤਲੁਜ ਦਰਿਆ ਵਿੱਚ ਰੋੜਨਗੇ। 50 ਸਾਲ ਸਿੱਖ ਜ਼ੁਲਮ ਦੀ ਚੱਕੀ ਵਿੱਚ ਪਿਸਦੇ ਚਲੇ ਗਏ। ਲੱਖਾਂ ਸ਼ਹਾਦਤਾਂ ਹੋਈਆਂ, ਹਰ ਜਰਵਾਣੀ ਤਾਕਤ ਦੇ ਨਾਲ ਮੁਕਾਬਲਾ ਕੀਤਾ, ਪਰ ਨਾ ਸਿੱਖ ਸਰਹੰਦ ਸ਼ਹਿਰ ਨੂੰ ਭੁੱਲੇ ਤੇ ਨਾ ਕਲਗੀਧਰ ਪਾਤਸ਼ਾਹ ਦਾ ਬਚਨ ਭੁੱਲੇ। ਸਰਹੰਦ ਵੱਲੋਂ ਲਾਏ ਗਏ ਫੱਟ ਸਿੱਖਾਂ ਦੇ ਸੀਨਿਆਂ ਵਿੱਚ ਅਜੇ ਵੀ ਤਾਜ਼ਾ ਸਨ, ਪਰ ਸੂਬੇਦਾਰ ਸਰਹੰਦ ਵੱਲੋਂ ਅਬਦਾਲੀ ਦੀ ਕੀਤੀ ਮਦਦ ਦੇ ਬਦਲੇ ਇੱਕ ਵਾਰੀ ਫਿਰ ਇਹ ਜ਼ਖਮ ਹਰੇ ਹੋ ਗਏ। ਭਾਵੇਂ ਹੁਣ ਤੱਕ ਸਿੰਘਾਂ ਨੇ ਬੜੀਆਂ ਗੁਰੀਲਾ ਜੰਗਾਂ ਕੀਤੀਆਂ, ਅਬਦਾਲੀ ਨਾਲ ਮੁਕਾਬਲੇ ਕੀਤੇ, ਪਰ ਜਦੋਂ ਸਰਹੰਦ ਸ਼ਹਿਰ ਦੇ ਉੱਤੇ ਹਮਲਾ ਕਰਨ ਦੀ ਵਾਰੀ ਆਈ ਤੇ ਸਮੁੱਚੀਆਂ ਮਿਸਲਾਂ ਇਕੱਠੀਆਂ ਹੋ ਗਈਆਂ। ਸਰਦਾਰ Jassasinghahluwalia, ਸਰਦਾਰ Jassasinghramgarhia, ਸਰਦਾਰ ਚੜ੍ਹਤ ਸਿੰਘ ਸ਼ੁਕਰ ਚੱਕੀਆ, ਭੰਗੀ ਮਿਸਲ ਦੇ ਸਰਦਾਰ ਹਰੀ ਸਿੰਘ, ਘਨਈਆ ਮਿਸਲ ਦੇ ਸਰਦਾਰ ਜੈ ਸਿੰਘ, ਲਗਭਗ 40,000 ਦੇ ਕਲਗੀਧਰ ਦੇ ਮਰਜੀਵੜਿਆਂ ਨੇ ਇਕੱਠਿਆਂ ਹੋ ਕੇ ਸਰਹੰਦ ਸ਼ਹਿਰ ਉੱਤੇ ਹਮਲਾ ਕਰ ਦਿੱਤਾ। ਜੈਨ ਖਾਨ ਨੇ ਕਿੱਥੋਂ ਲੜਨਾ ਸੀ? ਥੋੜ੍ਹੀ ਜਿਹੀ ਝੜਪ ਤੋਂ ਬਾਅਦ ਹੀ ਪਾਪੀ ਮਾਰਿਆ ਗਿਆ। ਆਖਰ 14 ਜਨਵਰੀ ਸਨ 1764 ਵਾਲੇ ਦਿਨ ਕਲਗੀਧਰ ਦੇ ਪੁੱਤਰਾਂ ਨੇ ਸਰਹੰਦ ਸ਼ਹਿਰ ਉੱਤੇ ਖਾਲਸੇ ਦਾ ਝੰਡਾ ਗੱਡ ਦਿੱਤਾ। ਸਿੰਘ ਸਰਹਿੰਦ ਸ਼ਹਿਰ ਨੂੰ ਗੁਰੂ ਮਾਰੀ ਸਰਹਿੰਦ ਕਹਿੰਦੇ ਹੁੰਦੇ ਸੀ। ਸ਼ਹਿਰ ਦੇ ਉੱਤੇ ਕਬਜ਼ਾ ਹੋਣ ਤੋਂ ਬਾਅਦ ਵੀ ਹੱਥਾਂ ਦੇ ਵਿੱਚ ਸੱਬਲਾਂ, ਕਹੀਆਂ, ਤਸਲੇ, ਬੇਲਚੇ ਚੁੱਕ ਲਏ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਕੱਲੇ ਕੱਲੇ ਨੂੰ ਦੁੱਖ ਸੀ ਤੇ ਆਖਰ ਵੱਡਿਆਂ ਵੱਡਿਆਂ ਮੁਗਲ ਸਰਦਾਰਾਂ ਦੀਆਂ, ਚੌਧਰੀਆਂ ਦੀਆਂ, ਰਜਵਾੜਿਆਂ ਦੀਆਂ ਉੱਚੀਆਂ ਅਟਾਰੀਆਂ ਦੇ ਉੱਤੇ ਕਲਗੀਧਰ ਦੇ ਮਰਜੀਵੜੇ ਸਿੱਖ ਬੈਠ ਗਏ। 200 ਸਾਲਾਂ ਦੀ ਮੁਗਲਿਆ ਸਲਤਨਤ ਦੇ ਗਰੂਰ ਇਸ ਸ਼ਹਿਰ ਨੂੰ ਦਿਨਾਂ ਦੇ ਵਿੱਚ ਹੀ ਸਿੱਖਾਂ ਨੇ ਜ਼ਮੀਨ ਦੇ ਉੱਤੇ ਲਿਆ ਦਿੱਤਾ, ਭਾਵ ਇੱਟ ਨਾਲ ਇੱਟ ਖੜਕਾ ਦਿੱਤੀ। ਆਪੋ ਆਪਣੇ ਸਾਧਨਾਂ ਤੇ, ਕੋਈ ਗੱਡਿਆਂ ਉੱਤੇ, ਕੋਈ ਰਥਾਂ ਉੱਤੇ, ਕੋਈ ਖੋਤਿਆਂ ਉੱਤੇ, ਕੋਈ ਖੱਚਰਾਂ ਉੱਤੇ, ਕੋਈ ਸਿਰਾਂ ਦੇ ਉੱਤੇ ਸ਼ਹਿਰ ਦੀਆਂ ਇੱਟਾਂ ਲਿਜਾ ਕੇ ਸਤਲੁਜ ਦਰਿਆ ਵਿੱਚ ਸੁੱਟਣ ਲੱਗੇ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਸਿੱਖਾਂ ਦੇ ਦਿਲ ਵਿੱਚ ਐਡਾ ਗਹਿਰਾ ਜ਼ਖਮ ਕਰ ਚੁੱਕਿਆ ਸੀ, ਐਡੀ ਗਹਿਰੀ ਪੀੜ ਦੇ ਚੁੱਕਿਆ ਸੀ ਕਿ ਉਹਨਾਂ ਨੇ ਇਸ ਸ਼ਹਿਰ ਦੀ ਮੁਕੰਮਲ ਤਬਾਹੀ ਕਰਤੀ। ਇਤਿਹਾਸਕਾਰ ਕਹਿੰਦੇ ਨੇ, ਸਿੱਖ ਰਾਜ ਆਇਆ ਚਲਿਆ ਗਿਆ, ਰਿਆਸਤਾਂ ਦਾ ਰਾਜ ਆਇਆ, ਪਰ ਸਰਹੰਦ ਸ਼ਹਿਰ ਦੇ ਖੰਡਰਾਤ ਅਜੇ ਵੀ ਮੌਜੂਦ ਸਨ। ਉਸ ਤੋਂ ਬਾਅਦ ਜਦੋਂ ਅੰਗਰੇਜ਼ੀ ਸਰਕਾਰ ਦੁਆਰਾ ਮੁਲਤਾਨ ਤੱਕ ਰੇਲਵੇ ਲਾਈਨ ਵਿਛਾਈ ਗਈ ਤੇ ਰੇਲ ਦੇ ਡੱਬਿਆਂ ਦੇ ਵਿੱਚ ਮਲਬਾ ਭਰ ਭਰ ਕੇ ਸਰਹੰਦ ਸ਼ਹਿਰ ਦਾ ਮੁਲਤਾਨ ਤੱਕ ਢੋਇਆ ਗਿਆ। ਆਪਣੇ ਰਾਜ ਦੇ ਝੰਡੇ ਲਾਹੌਰ ਦੇ ਕਿਲ੍ਹੇ ਉੱਤੇ ਗੱਡਣ ਤੋਂ ਪਹਿਲਾਂ ਪਹਿਲਾਂ ਇਸ ਸਰਹੰਦ ਸ਼ਹਿਰ ਦੀ ਇੱਟ ਨਾਲ ਇੱਟ ਖੜਕਾ ਕੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ। ਕਿੰਜ ਬਣੇ ਸਿੱਖ ਪੰਜਾਬ ਦੇ ਬਾਦਸ਼ਾਹ? ਜੁੜੇ ਰਹੋ ਇਸ ਲੜੀ ਦੇ ਨਾਲ। ਉੱਥੇ ਨਾਲੋਂ ਨਾਲ ਇਸ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਸਬਸਕ੍ਰਾਈਬ ਕਰਕੇ ਧੰਨਵਾਦੀ ਜ਼ਰੂਰ ਬਣਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।